ਇਹ ਵੀਡੀਓ ਫਿਰੋਜ਼ਪੁਰ ਦੇ ਕਿਸੇ ਲਾਗੇ ਦੇ ਪਿੰਡ ਦੀ ਦੱਸੀ ਜਾ ਰਹੀ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇਹ ਪਾਠੀ ਵੀਰ ਸਿੰਘ ਦੀ ਉਹਨਾਂ ਦੇ ਭਤੀਜੇ ਵੱਲੋਂ ਦਾੜੀ ਪੱਟੀ ਜਾ ਰਹੀ ਹੈ। ਕਹਿੰਦੇ ਦੱਸਿਆ ਜਾ ਰਿਹਾ ਹੈ ਕਿ ਸੱਤ ਮਰਲਿਆਂ ਦੀ ਪੈਲੀ ਦਾ ਕੋਈ ਰੌਲਾ ਸੀ, ਜਿਸ ਕਰਕੇ ਇਹਨਾਂ ਦੀ ਦੇਖੋ ਇਸ ਮੁੰਡੇ ਨੇ ਕਿਵੇਂ ਦਾੜੀ ਪੱਟੀ ਤੇ ਇਹਨਾਂ ਦੀ ਬੇਅਦਬੀ ਵੀ ਕੀਤੀ, ਜਿਸ ਦੇ ਵਿੱਚ ਪਾਠੀ ਸਿੰਘ ਕਹਿ ਰਹੇ ਨੇ ਕਿ ਤੂੰ ਜਦੋਂ ਮਰਜ਼ੀ ਪੈਲੀ ਲੈ ਲਈ, ਜਦੋਂ ਮਰਜ਼ੀ ਸਾਈਨ ਕਰਾ ਲਈ, ਪਰ ਮੇਰੀ ਦਾੜੀ ਛੱਡ ਦੇ, ਮੈਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਮੈਨੂੰ ਨਾ ਕੁਝ ਕਹਿ। ਪਰ ਉਹ ਮੁੰਡਾ ਦੇਖੋ ਉਹਨਾਂ ਦੀ ਦਾੜੀ ਨਹੀਂ ਕੱਟ ਰਿਹਾ ਤੇ ਇਹ ਗੱਲ ਹੁਣ ਨਿਹੰਗ ਸਿੰਘ ਵੀਰਾਂ ਕੋਲ ਵੀ ਪਹੁੰਚਦੀ ਹੈ ਤੇ ਕਿਹਾ ਜਾ ਰਿਹਾ ਕਿ ਇਸ ਮੁੰਡੇ ਤੇ ਜਲਦ ਤੋਂ ਜਲਦ ਕਾਰਵਾਈ ਹੋਏਗੀ, ਕਿਉਂਕਿ ਇਸ ਨੇ ਉਹਨਾਂ ਦੀ ਦਾੜੀ ਦੀ ਬੇਅਦਬੀ ਕੀਤੀ ਹੈ ਤੇ ਇਹ ਜੋ ਸਾਡੇ ਸਿੱਖ ਕੌਮ ਨੂੰ ਬਰਦਾਸ਼ਤ ਕਦੇ ਵੀ ਨਹੀਂ ਹੋ ਸਕਦੀ। ਆਓ ਤੁਸੀਂ ਵੀ ਦੇਖੋ ਇਹ ਵੀਡੀਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਸ ਦੇ ਉੱਪਰ ਵੱਧ ਤੋਂ ਵੱਧ ਤੇ ਜਲਦ ਤੋਂ ਜਲਦ ਕਾਰਵਾਈ ਹੋ ਸਕੇ। ਧੰਨਵਾਦ।
ਉਹ ਕਰ ਦੇਣਗੇ।
ਆ ਦਾੜੀ ਛੱਡ ਦੇ ਮੈਂ ਹੁਣ ਆ ਆ ਦਾੜੀ ਛੱਡ ਦੇ ਹਾਂ।
ਅਸੀਂ ਲੈ ਜਾਣਗੇ।
ਤੈਨੂੰ ਮੈਂ ਕੁਛ ਨਹੀਂ ਆਂਦਾ, ਤੂੰ ਮੈਨੂੰ ਕੋਈ ਨਾ ਹੱਥ ਜਾ ਤੈਨੂੰ ਬਸ।
ਉਹ ਸਾਈਨ ਸਾਰਾ ਕੁਝ ਹੈਗੇ ਹੈ ਨਾ?
ਆ ਸਾਰੇ ਕੁਛ ਹੈਗਾ ਆ।
ਉਹ ਕਰੇਗਾ।
ਆ ਕਰਾਂਗੇ ਚੱਲ।
ਹੁਣ ਵੀ ਕਰ ਦੇਣਗੇ ਨਾ?
ਮੈਂ ਕਿਹਾ ਕਰਾਂਗੇ ਜਦੋਂ ਕਰਾਂਗੇ ਤਹਿਸੀਲਦਾਰ ਚਾਵੀ ਜਦ ਤਹਿਸੀਲਦਾਰ ਦੇ ਸੱਤ ਮਰਲੇ ਆ, ਸੱਤ ਮਰਲੇ ਉਹ ਕਰਾਵਾਂ ਆ ਕਰਾਵਾਂ।
ਹੁਣ ਵੀ ਹੁਣ ਕਰੇਗਾ ਉਹ ਤਹਿਸੀਲ ਕਰੇਗਾ। ਉਹ ਪ੍ਰਗਟ, ਹਾਂ। ਹਾਂ, ਉਹ ਸੱਤ ਮਰਲੇ ਅੱਜ ਵੀ ਏ ਤੇ ਕੱਲ ਵੀ ਆ।
ਆਹੋ। ਆ
ਸੱਤ ਇਹ ਆ ਕਿੰਨੀ ਜਗ੍ਹਾ ਹੈ ਚਾਚਾ ਮਰਲੇ?
ਉਹ ਤੁਹਾਡੀ ਆ, ਉਹ ਤੁਹਾਡੀ ਆ। ਹਾਂ, ਤੇ ਤੂੰ ਨਾ ਮੇਰੀ ਦਾੜੀ ਛੱਡ ਦੇ।
ਚਾਚਾ, ਤੈਨੂੰ ਤੈਨੂੰ ਚਾ।
ਕਦੇ ਹੱਸ ਲੈਣਾ, ਕਦੇ ਰੋ ਲੈਣਾ, ਕਦੇ ਬਹਿ ਦੁੱਖ ਦਰਦ ਵੰਡਾ ਲੈਣਾ। ਇਹ ਕੌੜੀਆਂ ਮਿੱਠੀਆਂ।